ਸਤਿ ਸ਼੍ਰੀ ਅਕਾਲ ਦੋਸਤੋ, Easy Deal Service ਤੇ ਤੁਹਾਡਾ ਸਵਾਗਤ ਹੈ। ਲਓ ਜੀ, ਜਿਹੜਾ ਅੱਜ ਵਾਲਾ ਪਲਾਟ ਲੈ ਕੇ ਆਏ ਆ, ਬਹੁਤ ਮਹਿੰਗੇ ਏਰੀਏ ਦੇ ਵਿੱਚ ਪਰ ਬਹੁਤ ਸਸਤਾ ਪਲਾਟ ਤੇ ਨਾਲ ਹੀ ਛੋਟਾ ਪਲਾਟ, ਕਿਉਂਕਿ ਰਾਮਪੁਰਾ ਫੂਲ ਦੇ ਕਿਸੇ ਵੀ ਏਰੀਏ 'ਚ ਚਲੇ ਜਾਓ ਛੋਟਾ ਪਲਾਟ ਨਹੀਂ ਮਿਲਦਾ, ਪਰ ਆਪਾਂ ਤੁਹਾਡੇ ਲਈ ਛੋਟਾ ਪਲਾਟ ਲੈ ਕੇ ਆਏ ਆ। ਮਹਿੰਗਾ ਏਰੀਆ ਪਰ ਸਸਤਾ ਪਲਾਟ। ਆਹ ਦੇਖੋ, ਜਿੰਨੀਆਂ ਕੋਠੀਆਂ ਇੱਥੇ ਆਸ-ਪਾਸ ਦਿਖ ਰਹੀਆਂ, ਇਹ ਰਾਇਲ ਗਾਰਡਨ ਕਲੋਨੀ ਦੀਆਂ, ਤੇ ਨਾਲ ਹੀ ਇਹਦੇ ਸੈਂਟ ਜ਼ੇਵੀਅਰ ਸਕੂਲ ਤੇ ਨਾਲ ਹੀ ਇਹਦੇ ਸਿੰਗਲਾ ਐਨਕਲੇਵ ਜਿਹੜੀ ਨਵੀਂ ਐਕਸਟੈਂਡ ਕੀਤੀ ਆ ਉਹਨਾਂ ਨੇ, ਬਾਈਪਾਸ ਰੋਡ ਤੋਂ ਉਹਨਾਂ ਦਾ ਐਂਟਰਸ ਗੇਟ ਹੈ। ਸੋ ਜਿਹੜਾ ਇੱਥੋਂ ਬਾਈਪਾਸ ਰੋਡ ਹੈ ਸਿਰਫ ਦੋ ਸੌ ਮੀਟਰ ਤੇ ਹੈ। ਬਾਈਪਾਸ ਰੋਡ ਤੇ ਜਿਹੜਾ ਰੋਡ ਦੇ ਉੱਪਰ ਪਲਾਟ ਦਾ ਰੇਟ ਹੋਇਆ ਵਿਆ ਇੱਕ ਲੱਖ ਰੁਪਏ ਗਜ ਹੋਇਆ ਵਿਆ। ਜਿੰਨੀ ਆਹ ਪਿੱਛੇ ਜ਼ਮੀਨ ਦੇਖ ਰਹੇ ਹੋ, ਸਾਰੀ ਦੋ ਤਿੰਨ ਸਾਲਾਂ ਦੇ ਵਿੱਚ ਵਿੱਚ ਇੱਥੇ ਕਲੋਨੀ ਬਣਨ ਵਾਲੀ ਹੈ। ਜਿਹੜਾ ਇਹ ਏਰੀਆ ਜਿੱਥੇ ਆਹ ਪਲਾਟ ਹੈ ਛੋਟਾ ਜਿਹਾ, ਇਹ ਸਾਰਾ ਭਰ ਗਿਆ, ਬਹੁਤ ਖਾਲੀ ਏਰੀਆ ਸੀਗਾ। ਦੋ ਤਿੰਨ ਸਾਲਾਂ ਦੇ ਵਿੱਚ ਇੱਥੇ ਕੁਛ ਨਹੀਂ ਸੀ ਹੋਣਾ, ਕੋਈ ਪਲਾਟ ਨਹੀਂ ਸੀ ਹੋਣਾ, ਕੋਈ ਕੋਠੀ ਨਹੀਂ ਸੀ ਹੋਣੀ। ਇਹ ਏਰੀਆ ਦਾ ਸਾਰਿਆਂ ਨਾਲੋਂ ਸਸਤਾ ਛੋਟਾ ਪਲਾਟ ਹੈ। ਤੇ ਨਾਲ ਆਪਾਂ ਇੱਥੋਂ ਦਿਖਾਵਾਂਗੇ ਪੈਟਰੋਲ ਪੰਪ ਹੈ ਜਿਹੜਾ ਬਿੱਟੀਆਂ ਦਾ, ਤੇ ਨਾਲ ਹੀ ਬਾਈਪਾਸ ਰੋਡ। ਇੱਥੋਂ ਸਿਰਫ ਦੇਖੋ, ਆਹ ਦੇਖੋ ਨਾਲ ਹੀ ਹੈ ਬਾਈਪਾਸ ਰੋਡ ਆ ਗਿਆ, ਨਾਲ ਹੀ ਇੱਥੇ ਬਿੱਟੀ ਜਾਂਦਾ ਪੈਟਰੋਲ ਪੰਪ ਹੈ। ਜਿਹੜੇ ਰਾਮਪੁਰਾ ਫੂਲ ਦੇ ਵਿੱਚ ਰਹਿੰਦੇ ਉਹ ਜਾਣਦੇ ਨੇ, ਕਿਉਂਕਿ ਰਾਇਲ ਗਾਰਡਨ ਰਾਇਲ ਗਾਰਡਨ ਦੇ ਬਾਹਰਲਾ ਏਰੀਆ ਬਹੁਤ ਮਹਿੰਗਾ ਹੋ ਚੁੱਕਿਆ। ਮਹਿੰਗੇ ਏਰੀਏ ਦੇ ਵਿੱਚ ਸਸਤਾ ਪਲਾਟ ਲੈ ਕੇ ਆਏ ਹਾਂ। ਘੋਲ ਨਾ ਕਰਿਓ, ਦੇਰੀ ਨਾ ਕਰਿਓ, ਨੰਬਰ ਉੱਤੇ ਚੱਲੀ ਜਾਂਦਾ, ਛੇਤੀ ਤੋਂ ਛੇਤੀ ਇਹਨੂੰ ਪਲਾਟ ਨੂੰ ਤੁਸੀਂ ਖਰੀਦ ਸਕਦੇ ਹੋ, ਕਿਉਂਕਿ ਜਿਹਦਾ ਘੱਟ ਬਜਟ ਹੈ ਅਤੇ ਵਧੀਆ ਏਰੀਏ ਦੇ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦਾ, ਆਪਣੀ ਰਿਹਾਇਸ਼ ਕਰਨਾ ਚਾਹੁੰਦਾ, ਤਾਂ ਉਹਦੇ ਲਈ ਇਹ ਬੈਸਟ ਆਪਸ਼ਨ ਹੈ। ਨਾਲ ਨਕਸ਼ਾ ਲੱਗਿਆ ਹੋਇਆ ਸੀਗਾ। ਬਾਕੀ ਕਿਸੇ ਨੇ ਵਿਜ਼ਿਟ ਕਰਨਾ, ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜਲਦੀ। ਧੰਨਵਾਦ।